Firozpur ਦੇ ਪਿੰਡ ਪੀਰ ਮੁਹੰਮਦ ਦੇ ਵਿੱਚ ਭਿਆਨਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ 3 ਜਾਨਾਂ ਚਲੀਆਂ ਗਈਆਂ ਨੇ ਤੇ ਇੱਕ ਗੰਭੀਰ ਜ਼ਖਮੀ ਹੈ। ਜਾਣਕਾਰੀ ਮੁਤਾਬਕ ਲੱਕੜਾਂ ਨਾਲ ਭਰਿਆ ਇੱਕ ਟਰਾਲਾ ਸੜਕ ਤੇ ਖੜਾ ਸੀ। ਖਾਲੜਾ ਤੋਂ ਆ ਰਹੀ ਕਾਰ ਦੀ ਉਸ ਨਾਲ ਟੱਕਰ ਹੋ ਗਈ। ਹਾਦਸਾ ਕਿੰਨਾ ਭਿਆਨਕ ਸੀ, ਇਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਕਾਰ ਦੇ ਪਰਖੱਚੇ ਉੱਡ ਗਏ, 2 ਦੀ ਮੌਕੇ ਤੇ ਹੀ ਮੌਤ ਹੋ ਗਈ, ਇੱਕ ਨੇ ਹਸਪਤਾਲ ਜਾਂਦੇ ਹੋਏ ਦਮ ਤੋੜ ਦਿੱਤਾ ਤੇ ਇੱਕ ਗੰਭੀਰ ਜ਼ਖਮੀ ਹੈ। ਹਾਲਾਂਕਿ ਇਸ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪੁੱਜੀ, ਲੇਕਿਨ ਘਟਨਾ ਥਾਂ ਤੇ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਜਾਨੀ ਨੁਕਸਾਨ ਹੋ ਚੁੱਕਾ ਸੀ।
ਸੜਕ ਦੇ ਉੱਪਰ ਖਲੋਤੀ ਸੀ ਕਿਤੇ ਰਾਤ ਟਰਾਲੀ ਲੱਕੜਾਂ ਵਾਲੀ ਲੱਦੀ, ਉਹਦੇ ਵਿੱਚ ਗੱਡੀ ਆ ਤੜਕੇ ਆ ਕੇ ਵੱਜੀ ਆ 6:15 ਵਜੇ।
ਕਿੰਨੇ ਸਵਾਰ ਸੀ ਗੱਡੀ 'ਚ?
ਚਾਰ ਸਵਾਰ ਸੀ ਇੱਥੇ।
ਕਿੰਨੇ ਦੀ ਮੌਤ ਹੋਈ ਬਾਈ?
ਦੋ ਦੀ ਤੇ ਮੌਕੇ ਤੇ, ਤੇ ਇੱਕ ਅਜੇ ਇੱਕ ਦੀ ਵੀ ਦੱਸਦੇ ਵੀ ਹੋ ਗਈ ਔਰ ਤੇ ਇੱਕ ਹੀ ਬਚਿਆ ਅਜੇ।
ਜਾਣੀ ਤਿੰਨਾਂ ਦੀ ਮੌਤ ਹੋ ਗਈ?
ਤਿੰਨ ਦੀ ਹੋ ਸਕਦੀ ਮੌਤ।
ਇਹ ਕਿਹਦੀ ਲਾਪਰਵਾਹੀ ਲੱਗਦੀ ਹੈ ਜੀ?
ਇਹ ਜੀ ਪ੍ਰਸ਼ਾਸਨ ਦੀ ਆ, ਇਹਨੇ ਰੋਡ ਤੇ ਰਾਤ ਦੀ ਕਿਤੇ ਖਲੋਤੀ ਆ ਤੇ ਉਹਦਾ ਕਰਕੇ ਟਰਾਲੀ ਪਾਸੇ ਨਹੀਂ ਕਰਵਾਈ ਰੋਡ ਵਾਲਿਆਂ ਵੀ ਤੇ ਨਾ ਪੁਲਿਸ ਵਾਲਿਆਂ ਵੀ, ਕੋਈ ਵੀ ਨਹੀਂ ਆਇਆ ਪੌੜੇ।
ਨਾ ਰਿਫਲੈਕਟਰ ਲੱਗੇ ਕੋਈ,
ਨਾ ਕੋਈ ਰਿਫਲੈਕਟਰ ਟਰਾਲੀ ਨੂੰ, ਓਵਰਲੋਡ ਟਰਾਲੀ ਆ, ਟਰੱਕ ਦਾ ਮਾਲ ਆ, ਟਾਇਰ ਥੱਲੇ ਹੈਗੇ ਨਹੀਂਗੇ, ਟਾਇਰ ਪਾਟੇ ਉਹਦੇ, ਉੱਥੇ ਡੱਕ ਕੇ ਟਰੈਕਟਰ ਲਾ ਕੇ ਭੱਜ ਕੇ ਚਲ ਗਏ। ਹਾਂਜੀ, ਉਹਦੀ ਵਜ੍ਹਾ ਕਰਕੇ ਸਾਡਾ ਨੁਕਸਾਨ ਜਿਹੜਾ ਹੋ ਗਿਆ।
ਸਰ, ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਸਾਨੂੰ 7:40 ਦੇ ਕਰੀਬ, 7:30 ਦੀ ਇਨਫੋਰਮੇਸ਼ਨ ਮਿਲੀ ਹੈ ਤੇ ਅਸੀਂ ਪਹਿਲਾਂ ਸਾਨੂੰ ਕਨਫਰਮ ਹੈ ਨਹੀਂ ਸੀ ਕਿ ਲੋਕੇਸ਼ਨ ਕਿਹੜੀ ਹੈ। ਫਿਰ ਅਸੀਂ ਐਗਜ਼ੈਕਟ ਲੋਕੇਸ਼ਨ ਦਾ ਪਤਾ ਲਗਾਇਆ, ਫਿਰ ਉਸ ਤੋਂ ਬਾਅਦ ਪਿੰਡਾਂ ਵਿੱਚ ਦੀ ਆਏ ਤੇ ਸਾਨੂੰ ਟਾਈਮ ਲੱਗਿਆ ਕਿਉਂਕਿ 7:40 ਦੇ ਅਕੋਰਡਿੰਗ ਤੇ ਅਸੀਂ 8:30 ਪਹੁੰਚ ਗਏ ਸੀਗੇ।
ਮੈਡਮ, ਜੇ ਇੱਕ ਪੰਜਾਬ ਸਰਕਾਰ ਵੱਲੋਂ ਦੱਸਿਆ ਜਾਂਦਾ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਹੈ ਇਹ ਇਮੀਡੀਏਟਲੀ ਉੱਥੇ ਪਹੁੰਚਣੀ ਚਾਹੀਦੀ ਹੈ, ਬਟ ਤੁਸੀਂ ਇੰਨੀ ਲੇਟ ਆਏ, ਹੋ ਸਕਦਾ ਸੀ ਇਹਨਾਂ ਦੀ ਜਾਨ ਬਚ ਸਕਦੀ ਸੀ ਜੇ।
ਹਾਂਜੀ, ਯੈਸ। ਜੀ ਸਰ, ਤੁਹਾਡੀ ਗੱਲ ਨਾਲ ਸਹਿਮਤ ਹਾਂ ਅਸੀਂ, ਕਿਉਂਕਿ ਜਦੋਂ ਇਹ ਵਾਲੀ ਗੱਡੀ ਦਾ ਰੂਟ ਸੀਗਾ ਉਹ Firozpur ਗਏ ਹੋਏ, ਉੱਥੇ accident ਹੋਇਆ ਤੇ ਅਸੀਂ ਤਲਵੰਡੀ ਭਾਈ ਤੋਂ ਆਏ ਹਾਂ। ਕਿਉਂਕਿ ਸਾਨੂੰ ਬਾਅਦ 'ਚ ਇਨਫੋਰਮੇਸ਼ਨ ਮਿਲੀ, ਉਸ ਦੇ ਅਕੋਰਡਿੰਗ ਹੀ ਅਸੀਂ ਆਵਾਂਗੇ ਨਾ, ਪਹਿਲਾਂ ਤਾਂ ਅਸੀਂ ਆ ਨਹੀਂ ਸਕਦੇ ਕਿਉਂਕਿ ਓਵਰ ਸਪੀਡ ਗੱਡੀ ਕਰਾਂਗੇ, ਅਸੀਂ ਚਲਾਵਾਂਗੇ ਤਾਂ ਸਾਡੀ ਜਾਨ ਨੂੰ ਵੀ ਖਤਰਾ ਹੈ। ਤੇ ਅਸੀਂ ਉਸ ਦੇ ਅਕੋਰਡਿੰਗ ਸਹੀ ਲੋਕੇਸ਼ਨ ਲੱਭ ਕੇ ਫੋਨ ਵਗੈਰਾ ਕੀਤੇ, ਉਸ ਤੋਂ ਬਾਅਦ ਹੀ ਆਏ ਹਾਂ ਇੱਥੇ ਸਰ।